ਛੱਡ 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 ਵਿੱਚ ਛੱਡ ਛੱਡ
ਪੂਰੀ ਵੀ ਪਹੁੰਚਿਆ ਕਹਿੰਦਾ ਜੇ ਕੋਈ ਸੂਰ ਸਾਰ ਹੈਗਾ ਮੈਨੂੰ ਦੱਸ ਦਿਓ ਲਾ ਗੰਨਾ ਏ
ਜਿਹੜਾ ਤੇ ਗੰਨਾ ਨਾ ਗੰਨਾ ਵੱਢਣ ਆ ਗੰਨੇ ਦੇ ਵਿੱਚ ਜਿਹੜਾ ਸਮਾਨ ਲੁਕਿਆ ਵਾ ਉਹਨੂੰ ਵੱਢਣ ਆਇਆ
ਮੈਂ ਤਾਂ ਗੰਨਾ ਵੱਢਣ ਆਇਆ ਦੂਰ ਕਿੱਥੇ ਮਿਲਦਾ।
ਹੈਗਾ ਹਾਂ
ਮਿਲ ਜਾਂਦਾ ਹੁੰਦਾ।
ਹਾਂ ਮੇਰੇ ਦਾ ਦੱਬ ਦੇਣਾ ਤੁਸੀਂ ਹੈਗੇ ਐਡੇ ਐਡੇ ਦੰਦ ਤਿੱਖੇ ਕਰੇ ਮੈਂ ਕਿਹਾ ਤੁਸੀਂ ਹਾਂ।
ਹੋਰ ਕਿਆ। ਆ ਟੋਏ ਆਪਾਂ ਨੇ ਵੱਟ ਲਿਆ ਦੇਖ।
ਬੱਲੇ ਬੱਲੇ ਇਹਨਾਂ ਨੇ ਪੈਪ ਕਿੱਡਾ ਬੱਲੇ ਬੱਲੇ ਲੈਣੇ ਲਿਆ ਕਿਸੇ ਦੀ ਪੱਟ ਲਿਆ ਏ ਦੱਬੀ ਵੀ ਮੁੱਲ ਲਿਆਏ ਕਿੱਦਾਂ ਇਹਦਾ ਹੁਣ ਲਾ ਲਾ ਕੇ ਲੈ ਲੈ ਪੱਟ ਲਿਆ ਏ ਮੈਨੂੰ ਉਹਦੇ ਵਾਲੀ ਲੱਗਦੀ ਏ ਜਿਹੜੀ
ਆਹ ਤੈਂ ਚੱਕੀ ਆ।
ਇਹਦਾ ਮੈਕ ਨੂੰ ਚਾਹੀਦਾ ਏ ਮੈਂ ਕਿਹਾ ਕਿਆ ਕਰਨਾ ਇਹਦਾ ਇਹ ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਤੇ ਬਾਈ ਘਰ ਜੀਣ ਦਾ ਲੱਗਦਾ ਹੈਗਾ ਮੈਂ ਕਿਹਾ ਵਿੱਕੀ ਬਾਈ ਨਾਲ ਕਹਿੰਦੀ ਆ ਕੇ ਗਰਮੀ ਜੀ ਕੱਢੀ ਜੀ ਸਰੀਰ 'ਚ ਢਿੱਡ ਥੋੜੇ ਜਿਹੇ ਬਾਹਰ ਨੂੰ ਆ ਗਏ ਦੋ ਕੁ ਘੰਟੇ ਲਾਏ ਨੇ ਬਾਈ ਇੱਥੇ ਹੁਣ ਤੇ ਫਾਰਮ ਦਾ ਕੰਮ ਚੱਲਦਾ ਏ ਬੰਦਿਆਂ ਦੀ ਲੋੜ ਹੈਗੀ ਬਾਈ ਹੈਗੀ ਬਾਈ
ਬੰਦਿਆਂ ਦੀ ਲੋੜ ਹੈਗੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਕੈਮਰਾਮੈਨ ਮੈਂ ਬਣਿਆ ਵਾ ਬੰਦੇ ਜਿੰਨੇ ਸਾਡੇ ਕੋਲ ਆ ਜਾਣ ਥੋੜੇ ਹਾਂ ਖੁੱਲੀ ਖੁੱਲੀ ਛੁੱਟੀ ਆ ਵੀ ਬਲੌਗ ਬਣਾਓ ਆਪਣਾ ਕੰਮ ਕਰਾਓ
ਹਾਂ ਥੋੜੇ ਹੈ ਘੰਟੇ ਦੋ ਵੀ ਲਵਾ ਕੇ ਕੰਮ ਕਰਾਓ
ਕੋਈ ਨਹੀਂ
ਬਾਈ ਸਰੀਰ ਚੱਲਦਾ ਰਹਿੰਦਾ ਵਧੀਆ ਹੈ ਕੰਮ ਕਰਨਾ ਚਾਹੀਦਾ ਅੱਜ ਮੈਂ ਤੁਰ ਕੇ ਹੀ ਆਇਆ ਮੈਂ ਕਿਹਾ ਗੇੜਾ ਮਾਰ ਕੇ ਆਣਾ ਉਧਰ
ਹਾਂ ਮੈਂ ਵੀ ਦੇਖਿਆ ਇਹਨੂੰ ਮੈਂ ਪੈਦਲ ਤੁਰਿਆ ਆ ਰਿਹਾ ਅਮਨ ਅੱਜ ਵੀ ਇੱਧਰ ਨੂੰ ਇਹ ਕਹਿੰਦਾ ਵੀ ਮੈਂ ਖੇਤ 'ਚ ਗੇੜਾ ਮਾਰ ਕੇ ਆਉਣਾ ਵੀ ਨਾਲੇ ਮੈਂ ਫਾਰਮ ਦਾ ਦੇਖ ਕੇ ਆਉਂਦਾ ਆਪਣਾ ਪ੍ਰੋਜੈਕਟ ਕਿੱਥੇ ਕੁ ਪਹੁੰਚ ਗਿਆ ਕਿੰਨਾ ਕੁ ਚੱਲਦਾ ਕਿੰਨਾ ਕੁ।
ਬਾਈ ਮੋਟਰਸਾਈਕਲ ਦਾ ਐ ਨਾ ਮੋਟਰਸਾਈਕਲ ਦਾ ਕੋਈ ਫਾਇਦਾ ਨਹੀਂ ਹੈਗਾ ਉਹਦਾ
ਫਾਇਦਾ ਹੈਗਾ ਦੂਰ ਅੰਦਰ ਜਾਣ ਨੂੰ ਜਿਹੜਾ ਖੇਤੀ ਕੰਮ ਆ ਆਪਣਾ ਖੇਤਾਂ ਦਾ ਕੰਮ ਆ ਉਹ ਤਾਂ ਮੋਟਰਸਾਈਕਲ
ਉਹਦੇ ਦਾ ਜੇ ਆਦੀ ਹੋ ਗਏ ਉਹਨੇ ਤਾਂ ਫਿਰ ਮੁਫਤੇ ਕਰ ਦੇਣੇ ਤੁਰਨਾ ਵੀ ਚਾਹੀਦਾ ਹੈ।
ਹਾਂ
ਬਾਪੂ ਮੇਰਾ ਤਿੰਨ ਚਾਰ ਗੇੜੇ ਲੈ ਜਾਂਦਾ ਬਈ ਇੱਧਰ ਨੂੰ ਮੈਂ ਕਹਿੰਦਾ ਤੁਰ ਕੇ
ਹਾਂ ਦਿਨ 'ਚ ਸਵੇਰੇ ਸਾਜਰੇ ਨੰਗੇ ਪੈਰ ਗੇੜਾ ਮਾਰ ਕੇ ਜਾਂਦਾ ਉਹ ਸਵੇਰੇ ਸਾਜਰੇ ਹਾਂ
ਦੁਪਹਿਰ ਨੂੰ ਸ਼ਾਮ ਨੂੰ ਤਾਂ ਹੀ ਸਰੀਰ ਫਿੱਟ ਪਿਆ
ਸ਼ੂਗਰ ਆਪਣੀ ਤਾਂ ਹੀ ਮੇਨਟੇਨ ਕਰੀ ਪਿਆ ਉਹਨੇ
ਮੈਂ ਕਹਿੰਦਾ ਜੇ ਤਿੰਨ ਕੁ ਘੰਟੇ ਇਹਦੇ ਕੋਲ ਲਾ ਲਵੇ ਜਾਨ ਤਾਂ ਇਹ ਵੀ ਕੱਢਦਾ ਬਾਈ
ਜਾਣਾ ਇਹਨੇ ਤਿੰਨ ਘੰਟੇ ਤਾਂ 15 ਮਿੰਟ 'ਚ ਦੱਸਦਾ ਹੈ ਮੈਂ ਪਹਿਲੇ ਦਿਨ ਮੈਂ ਨਿਊ ਪਰ ਕਹੀ ਚਲਾਈ ਮੈਨੂੰ ਪਤਾ ਮੈਂ ਸਾਰੀ ਰਾਤ ਕਿਵੇਂ ਕੱਢੀ ਆ ਬਾਹੀਂ ਦਰਦ ਕਰੀ ਆ ਮੇਰੀ ਕੱਲ ਮੈਨੂੰ ਕੋਈ ਫਰਕ ਨਹੀਂ ਪਿਆ ਅੱਜ ਵੀ ਕੋਈ ਫਰਕ ਨਹੀਂ ਹੁਣ ਹਾਂ ਇਹਦੇ ਥੱਲੇ ਥੱਲੜੀ ਸਰ ਚੌਕਟੀ ਜਾਲੀ ਉਹਦੇ ਉੱਪਰ ਦੂਏ ਲੋਟ ਖੜਮਾ ਬੀਮ
ਹਾਂ ਹਾਂ ਬਾਈ ਵਿੱਚ ਇਹਦੇ ਜਾਲੀ ਲੱਗੂਗੀ ਨਹੀਂ ਐ- ਇੰਨੀ ਕੁ ਕੰਧ ਤਾਂ ਹੋਊਗੀ ਉਦਾਂ ਸਾਰੇ
ਹਾਂ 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 ਤਿੰਨ ਫੁੱਟ ਦੀ ਕੰਧ ਹੋਣੀ ਆ ਭਰਤ ਨਹੀਂ ਪੈਣਾ ਉਹਦੇ ਉੱਪਰ ਚੱਲੂਗਾ ਸਾਰਾ ਪ੍ਰੋਜੈਕਟ
ਉਹਦੇ ਉੱਪਰ ਜਾਲੀ ਆ ਬਾਈ ਜ਼ਿਆਦਾ ਤਾਂ ਨਹੀਂ ਭਰਦਾ ਕਿਤੇ ਢਿੱਡ ਹੋ ਜਾਵੇ ਦੱਸ ਦਿਓ
ਘੱਟ ਰੱਖ ਘੱਟ ਰੱਖ ਉਹ ਨਾ ਬਿਮਾਰ ਮਤ ਹੋ ਜਾਣਾ ਇਹ ਬੰਦੇ ਹਲਕੇ ਹਲਕੇ ਹੀ ਆ ਜੀ ਵਿਚਾਰੇ ਉਹ ਉਹਦੇ ਕਰਕੇ ਬਸ ਇੰਨਾ ਕੁ ਪਾ ਦਿਆ ਕਰ
ਦਿਹਾੜੀ ਕਰੀ ਦਿਹਾੜੀ ਲਾਈ ਵੀ ਬਾਈ ਘਰ ਮਿਸਤਰੀ ਕਰਾ
ਨਾ ਠੀਕ ਆ ਸਾਰਾ ਕੰਮ ਜੀ ਅਮਨ ਇਹਨਾਂ ਨੇ ਆਪੇ ਕਰਿਆ ਵਾ ਮਿਸਤਰੀ ਕੋਲ ਤਾਂ ਦਿਹਾੜੀ ਰੱਖੀ ਨਹੀਂ ਇਹਨਾਂ ਨੇ ਇਹਨਾਂ ਦਾ ਜਿਹੜਾ ਮਕਾਨ ਦਾ ਭਰਤ ਪਿਆ ਸੀ ਰੇੜਿਆਂ ਨਾਲੇ ਪਾਇਆ ਜਦ ਮੈਂ ਪੂਰਾ ਰੇੜੇ ਨਾਲੇ ਚੱਕ ਚੱਕ ਕੇ ਸਾਰਾ ਭਰਤ ਪਾਇਆ ਕਿੰਨੇ 12 ਟਰਾਲੇ ਤੇ ਨਹੀਂ 14 ਟਰਾਲੇ ਘੇਰੇ ਤੇ ਪੱਲੇ।
ਹਾਂ ਸਹੀ ਗੱਲ ਆ ਬਾਈ। 14 ਟਰਾਲੇ ਦੇ ਬਾਈ ਐਡਾ ਗੰਜ ਲੱਗਿਆ ਪਤਾ ਪਰਲੀ ਸਾਈਡ
ਹਾਂ ਹਾਂ ਉਹ ਸਾਰਾ ਅਸੀਂ ਰੇੜਿਆਂ ਨਾਲ ਚੱਕ ਚੱਕ ਕੇ ਭਰਤ ਸਾਰਾ ਪਾਇਆ ਅੰਦਰ।
ਬਾਈ ਯਾਰ ਕਹਿੰਦੇ ਨੇ ਬਹੁਤ ਉੱਚਾ ਏ।
ਹੁਣ
ਜਦ ਪਾਣੀ ਆਇਆ ਯਾਰ ਕਹਿੰਦੇ ਠੀਕ ਏ ਉੱਚਾ ਹੀ ਚਾਹੀਦਾ ਤਾਂ।
ਵੀ ਉੱਚਾ ਹੀ ਚਾਹੀਦਾ ਤਾਂ ਗੱਲ।
ਉੱਚਾ ਹੀ ਚਾਹੀਦਾ ਡਰ ਲੱਗਦਾ ਏ।
ਹਾਂ ਸਮੇਂ ਦੇ ਮੁਤਾਬਕ
ਹੁਣ ਬਾਈ ਬਰਾਬਰ ਜਿਹੀ ਹੋ ਗਿਆ ਇਹ।
ਹਾਂ ਉਹ ਗਾਹਾਂ ਗਾਹਾਂ ਗਲੀਆਂ ਉੱਚੀਆਂ ਹੋਈ ਜਾਂਦੀਆਂ ਇਹ ਅੱਜ ਦੀ ਗੱਲ ਥੋੜੋ 10 ਸਾਲ 10 ਸਾਲ ਤੇ ਵੀ ਵੱਧ ਹੋ ਚੱਲੇ।
ਬਿਲਕੁਲ। ਮਿਸਤਰੀ ਤੁਹਾਡਾ ਘੈਂਟ ਆ ਬਾਈ।
ਮਿਸਤਰੀ ਸਾਡਾ ਰੌਣਕੀ ਬੰਦਾ ਪੂਰਾ ਹੈ ਨਾ। ਰੌਣਕ ਲਾ ਕੇ ਰੱਖ।
ਜਿੰਨੀ ਵਾਰ ਮੈਂ ਦੇਖਿਆ ਬਾਈ ਮੈਂ ਤਾਂ ਅੱਡੇ ਪਰੇ ਦੇਖਿਆ ਏ ਪੈਗ ਲੱਗਿਆ ਹੁੰਦਾ ਸ਼ਾਮ ਨੂੰ।
ਹਾਂ ਹਾਂ।
ਮੈਂ ਕਹਿੰਦਾ ਦੁੱਲੋ ਸਾਹਿਬ ਆ ਗਏ ਦੁੱਲੋ ਸਾਹਿਬ ਅੱਜ ਪੈ ਉਹ ਇੱਥੇ ਕੰਮ ਕਰਦਾ ਦੇਖਿਆ ਮੈਂ ਪਹਿਲੀ ਵਾਰ।
ਨਾ ਕੰਮ ਤਾਂ ਪੱਕਾ ਹੀ ਕਰਦਾ ਉਹ ਆਪਣਾ ਸ਼ਾਮ ਟਾਈਮ ਜੋ ਮਰਜ਼ੀ ਕਰੀ ਜਾਵੇ ਤਾਂ ਹੀ ਤਾਂ ਉਹਦਾ ਕਹਿ- ਕਹਿੰਦਾ ਨਹੀਂ ਉਹ।
ਆਪਣੇ ਏਰੀਆ 'ਚ ਮੈਂ ਘੱਟ ਦੇਖਿਆ ਬਾਈ।
ਹਾਂ ਇਹ ਠੇਕੇ ਠੁੱਕੇ ਬਾਹਰੇ ਲੈਂਦਾ ਇਹ ਤਾਂ ਬਾਈ ਨਾਲ ਆੜੀ ਇਹਦੀ ਤਾਂ ਕਰਕੇ ਇੱਧਰ ਆਪਣੇ ਕੋਲ ਆ ਗਿਆ।
ਹਾਂ ਹਾਂ ਮੈਂ ਦੇਖਿਆ ਵੀ ਇੱਧਰ ਹੁੰਦਾ ਨਹੀਂ ਤਾਂ ਇੱਧਰ ਪਹਿਲੀ ਵਾਰ ਆਇਆ।
ਹੂੰ।
ਕਣਕ ਦੇਖ ਲੈ ਬਾਈ ਲੱਗੇ ਦੇਖਦੀ ਆ।
ਬਈ ਅਮਨੇ ਨੇ ਮਿਹਨਤ ਬਹੁਤ ਕਰੀ ਵੀ ਆ।
ਹੂੰ
ਇਹਦੀ ਕਣਕਾਂ ਦਿਖਦੀ ਆ ਐਨ ਇੱਕ ਨੰਬਰ ਖੜੀ ਆ। ਚੱਲ ਮਿਹਨਤ ਨੂੰ ਭਾਗ ਲੱਗਣਾ।
ਪਾਣੀ ਲਾਤਾ ਬਾਈ।
ਹਾਂ ਸਾਰਿਆਂ ਦੀ ਮਿਹਨਤ ਨੂੰ ਭਾਗ ਲੱਗੇ ਕਿਸੇ ਦੀ ਘੱਟ ਕਿਸੇ ਦੀ ਵੱਧ।
ਦੋ ਪਾਣੀ ਲਾਤੇ ਦੋ ਰੱਬ ਨੇ ਲਾਤੇ ਦੋ ਅਸੀਂ ਲਾਤੇ ਚਾਰ ਹੋ ਗਏ।
ਹੂੰ ਹਾਂ ਪਾ ਪੂਰੇ ਆ ਹੁਣ। ਅਜੇ ਇੱਕ ਪਾਣੀ ਹੋਰ ਲੱਗ ਲੈਣਾ ਜੇ ਹੁਣ ਕਿ ਸੂਰਜ ਨਿਕਲਣ ਲੱਗ ਗਿਆ ਨਾ ਗਰਮੀ ਕਰਤੀ ਪੈਦਾ ਫਿਰ ਪਾਣੀ ਲਾਉਣੀ ਪੈਣਾ।
ਲੱਗ ਜਾਣਾ ਬਾਈ।
ਹੂੰ।
ਅੱਜ ਹੀ ਤੇਲਾ ਜਿਹਾ ਪੈ ਗਿਆ ਸਰ ਜੀ ਕਹਿੰਦਾ ਸਪਰੇਅ ਕਰਨੀ ਪੈਣੀ ਇੱਕ।
ਹਾਂ ਤੇਲਾ ਹੈਗਾ ਮੈਂ ਬਰਸੀਨ ਚ ਨੋਟ ਕਰਿਆ ਜਿਹੜੀ ਮੇਰੀ ਬਰਸੀਨ ਖੜੀ ਨਾ ਉਹਦੇ ਤੋਂ ਸਰੋਂ ਖੜੀ ਬੜੀ ਬੜੀ।
ਹੂੰ ਹੈਗਾ ਬਾਈ
ਉਹਦੇ ਜੜ 'ਚ ਤੇਲਾ ਬੈਠਾ ਜਦ ਮੈਂ ਬਰਸੀਨ ਵੱਢਦਾ।
ਜ਼ਿਆਦਾ ਹੀ ਪੈ ਜਾਂਦਾ।
ਹੂੰ। ਇਹਦਾ ਵਾਧਾ ਬਹੁਤ ਆ ਗਰਮੈਸ਼ ਚ ਵਧਣਾ ਨੇ ਹੁਣ ਜਿਉਂ ਜਿਉਂ ਧੁੱਪ ਨਿਕਲੀ ਜਾਣੀ।
ਵਧਣਾ ਹੈ
ਇਹਨੇ ਗਰਮੈਸ਼ ਚ ਉਨੀ ਵਧੀ ਜਾਣਾ।
ਕਰ ਦੇਣੀ ਬਾਈ ਸਪਰੇਅ ਲਿਆ ਕੇ
ਹੂੰ।
ਫਾਇਦਾ ਹੀ ਹੈ। ਜ਼ਿਆਦਾ ਵਧੇ ਤੇ ਫਿਰ ਔਖਾ ਹੋ ਜਾਂਦਾ ਸਾਹਮਣਾ
ਹੂੰ।
ਮਹੀਨਾ ਲੱਗ ਜੂ ਬਾਈ।
ਮਹੀਨਾ ਤੇ ਮਹੀਨੇ ਤੇ ਵੱਧ ਵੀ ਲੱਗ ਸਕਦਾ ਮਿਸਤਰੀ ਚ ਦੋ ਤਿੰਨ ਹੋਰ ਆ ਗਏ ਫਿਰ ਛੇ ਹਾਂ ਹਾਂ ਫਿਰ ਫਿਰ ਕੰਮ ਖਿੱਚ ਹੋ ਜੂਗਾ ਜੇ ਹੁਣ ਇੱਕ ਮਿਸਤਰੀ ਪਰੇ ਬੈਠੇ ਰਹੇ ਫਿਰ ਦੇਖਦੇ ਆਂ ਬਾਕੀ।
ਮਿਸਤਰੀਆਂ ਪਰ ਹੈ ਕੱਲੇ ਦਾ ਥੋੜਾ ਜਿਹਾ ਔਖਾ ਹੈ। ਫੇਰ ਔਖਾ।
ਚੱਲ ਹੁਣ ਜਾਂ ਸ਼ੁਰੂ ਕਰੇ ਲਿਆ ਮਹੀਨਾ ਲੱਗੇ ਦੋ ਮਹੀਨੇ ਲੱਗੇ ਚਾਹੇ 15 ਦਿਨ ਚ ਤਿਆਰ ਹੋ ਜਾਵੇ।
ਨਾਲੇ ਦਿਨ ਵਧੀਆ ਬਾਈ ਹੁਣ ਜ਼ਿਆਦਾ ਗਰਮੀ ਵੀ ਲੱਗਦੀ ਨਹੀਂ ਹੈਗੀ ਜੇ ਧੁੱਪ ਹੋਵੇ।
ਹਾਂ ਹਾਂ ਹਾਂ।
ਆਜੋ ਬਾਈ ਆਜੋ। ਲੰਬੇ ਜਾਣ ਲੱਗ ਗਏ ਬੰਦੇ।
ਹੂੰ।
ਇਹਦਾ ਮੈਂ ਬਾਹ ਆਪਣਾ ਵਿਹਲੇ ਦਾ ਵਿਹਲਾ
ਲਓ ਜੀ ਬਾਈ ਪੂਰੀ ਵੀ ਪਹੁੰਚਿਆ ਕਹਿੰਦਾ ਜੇ ਕੋਈ ਸੂਰ ਸਾਰ ਹੈਗਾ ਮੈਨੂੰ ਦੱਸ ਦਿਓ ਲਾ ਗੰਨਾ ਏ।
ਜਿਹੜਾ ਤੇ ਗੰਨਾ ਨਾ ਗੰਨਾ ਵੱਢਣ ਆਇਆ ਗੰਨੇ ਦੇ ਵਿੱਚ ਜਿਹੜਾ ਸਮਾਨ ਲੁਕਿਆ ਵਾ ਉਹਨੂੰ ਵੱਢਣ ਆਇਆ।
ਮੈਂ ਤਾਂ ਗੰਨਾ ਵੱਢਣ ਆਇਆ ਦੂਰ ਕਿੱਥੇ ਮਿਲਦਾ
ਹੈਗਾ?
ਮਿਲ ਜਾਂਦਾ ਹੁੰਦਾ।
ਹਾਂ।
ਹਾਂ ਮਿਲ ਜਾਂਦਾ ਦੱਬ ਦੇਣਾ ਤੁਸੀਂ ਹੈਗੇ ਐਡੇ ਐਡੇ ਦੰਦ ਤਿੱਖੇ ਕਰੇ ਮੈਂ ਕਿਹਾ ਤੁਸੀਂ ਹਾਂ।
ਹੋਰ ਕਿਆ ਆ ਟੋਏ ਆਪਾਂ ਨੇ ਵੱਟ ਲਿਆ ਦੇਖ।
ਨਾ ਪੂਰੀ ਖਾਣੇ ਵਾਲੀ ਲੇਬਰ ਮਿਲ ਜੂਗੀ।
ਖਾਣੇ ਵਾਲੀ ਬਥੇਰੀ ਆ।
ਹਾਂ।
ਖਾਣੇ ਵਾਲੀ ਬਥੇਰੀ ਆ।
ਖਾਣੇ ਵਾਲੇ ਅੰਤਾਂ ਦੇ ਆ।
ਇਹ ਦੰਦ ਅਮਨੇ ਦਾ ਹੀ ਦੰਦ ਤਿੱਖੇ ਹੀ ਰੱਖਦੇ ਆ ਇਹ ਚੀਜ਼ਾਂ ਨੂੰ।
ਹਾਂ ਬੁਰਸ਼ ਮਾਰ ਕੇ ਰੱਖਦੇ ਆ, ਰੇਤ ਲਾ ਕੇ ਰੱਖਦੇ ਆ।
ਅਹ ਇਹ ਤਿੰਨ ਚਾਰ ਦੀ ਜੋੜੀ ਹੈਗੀ ਆ ਇਹ ਦੰਦ
ਹਾਂ।
ਨਹੀਂ ਪੂਰੀ ਮੈਨੂੰ ਵੇਰਾ ਵੀ ਕਹਿੰਦਾ ਕਹਿੰਦਾ ਵੀ ਹੈ ਕੰਮ ਠੀਕ ਆ ਫਾਰਮ ਵਾਲਾ।
ਤਿੱਖੇ ਰੱਖਦੇ ਪੂਰੇ।
ਯਾਰ ਇਹ ਤਾਂ ਡੰਗਰਾਂ ਨਾਲੋਂ 100 ਗੁਣ ਚੰਗਾ ਕੰਮ ਆ।
ਹਾਂ।
ਨਾ ਖੇਚਲਾ ਨਾ ਖੂਚਲਾ ਆਪਣੀ।
ਖੇਚਲਾ ਤਾਂ ਹੈਗੀ ਆ ਪਰ ਡੰਗਰਾਂ ਚ ਆਇਆ ਵੀ ਤੂੰ ਕੱਖ ਕੰਡਾ ਕਰਕੇ 2-4 ਘੰਟੇ ਬਾਹਰ ਜਾਊਂਗਾ ਇਹਦੇ ਚ ਨਹੀਂ ਜਾ ਹੋਣਾ। ਇਹਦੇ ਤਾਂ ਇੱਕ ਬੰਦਾ ਹਾਜ਼ਰ ਹੋਣਾ ਚਾਹੀਦਾ।
ਉਹ ਤਾਂ ਚੱਲ ਮੈਂ ਮੰਨਿਆ ਪਰ ਉਨਾ ਕੰਮ ਨਹੀਂ ਨਾ ਹੈਗਾ ਜਿਹੜਾ ਡੰਗਰਾਂ
ਹਾਂ।
ਪੂਰੀ ਬੰਦਾ ਮਨ ਸਕਦਾ ਇੱਕ ਇੱਕ ਮੁਰਗੀ ਪਾ ਮੰਜੇਗਾ ਨਾ ਵੀ ਇੱਕ ਮੁਰਗੀ ਤੇਰੀ ਆ ਉਹਨੂੰ।
'ਚ 24 ਘੰਟੇ ਫਿਰੀ ਜਾਣਾ ਬੰਦੇ ਨੇ। ਲਾਹੌਰ ਕੇ ਆ ਭੱਜਿਆ ਆਏ ਕਰਨਾ।
ਹਾਂ।
ਬਾਈ ਇਹਦੇ 'ਚ ਟਾਂਕਾ ਵੀ ਬਹੁਤ ਲੱਗਦਾ।
ਹਾਂ।
ਜੇ ਕੈਮਰੇ ਨਾ ਹੋਣ ਫਿਰ ਭਈਆ ਵੀ ਘਪਲਾ ਬਹੁਤ ਕਰਦੇ ਆ।
ਹਾਂ ਵੇਚ ਦਿੰਦੇ ਆ?
ਵੇਚੀ ਜਾਂਦੇ ਵਿੱਚ ਤੇ ਕੱਢੀ ਜਾਂਦੇ ਆ।
ਵੇਚੀ ਜਾਂਦੇ ਚਾ ਉਹ ਚੱਲੀ ਜਾਂਦਾ ਯਾਰ ਸਾਰੇ ਇੱਕ ਮੇਰੀ ਗੱਲ ਸੁਣ ਕਿਹੜਾ ਬਿਜ਼ਨਸ ਹੈ ਜਾਂ ਜਿਹਦੇ ਚ ਟਾਂਕੇ ਨਹੀਂ ਲੱਗਦੇ? ਹਰੇਕ ਬਿਜ਼ਨਸ 'ਚ।
ਲੱਗਦੇ ਆ।
ਹੂੰ।
ਜੇ ਆਪਾਂ ਇਹ ਚੀਜ਼ਾਂ ਨੂੰ ਸੋਚਣ ਲੱਗ ਗਏ ਬਸ ਸਰ ਗਿਆ ਫਿਰ। ਇਹਦਾ ਵਾਧਾ ਘਾਟਾ ਚੱਲੀ ਜਾਂਦਾ ਨਾਲ ਦੀ ਨਾਲ ਜਿਹੜਾ ਜਿਹਦੀ ਕਿਸਮਤ ਜੋ ਹੈਗਾ ਉਹਨੇ ਉਹ ਵੇਚ ਵੱਟ ਖੱਟ ਲੈਣਾ ਉਹਨੇ।
ਬਾਕੀ ਬਾਈ ਜਿਹੜਾ ਇਹ ਪ੍ਰੋਜੈਕਟ ਹੈ ਇਹ ਘੱਟੋ ਘੱਟ 10 12 ਬੰਦਿਆਂ ਦਾ ਹੈਗਾ ਪੂਰੀ।
ਹੈਗਾ ਯਾਰ।
ਕਿਉਂਕਿ ਇੰਨੇ ਬੰਦਿਆਂ 'ਚ ਕੰਮ ਚੱਲਣਾ ਹੈ।
ਹੂੰ।
ਉਧਰ ਮਿਸਤਰੀ ਸਾਲ ਲੈ ਕੇ ਲੱਗਿਆ ਹੋਇਆ ਇਹ। ਹੈ ਪੂਰੀ?
ਹਾਂ।
ਚੱਲੀਆਂ ਪਿੰਡ ਤੋਂ।
ਚੱਲੀਆਂ ਦਾ ਮਿਸਤਰੀ?
ਹਾਂ ਇਹ ਲੈ। ਤੁਹਾਨੂੰ ਪਤਾ ਨਹੀਂ ਆਪਣੇ ਗੁਆਂਢੀ ਮਿਸਤਰੀ ਹੈ।
ਨਹੀਂ ਉਹ ਨਹੀਂ ਹਾਂ ਹਾਂ।
ਹਰੀ ਦੁਕਾਨ 'ਤੇ ਦੇਖਿਆ ਨੀ ਬਾਬਾ ਇਹ ਕਰਦਾ ਤਾ?
ਉਹੀ ਆ।
ਆਮ ਆਦਮੀ ਪਾਰਟੀ ਵਾਲਾ ਉਹੀ ਹੈ ਫਿਰ ਇਹ।
ਹਾਂ।
ਪਾਪਾ ਜੀ ਵਰਗਾ ਸੀਸੀਟੀਵੀ ਕੈਮਰਾ ਮਿਲਣਾ। ਉਹਨਾਂ ਦਾ ਹੁਣੇ ਲਾ ਲਿਆ ਕਮਰਾ ਇੱਥੇ।
ਅੱਛਾ।
ਉਹ ਬਣਾ ਲਿਆ ਤੰਬੂ ਕਹਿੰਦਾ ਮੈਂ ਰਹਿਣੀ ਇੱਥੇ ਹੀ ਹੁਣ।
ਹਾਂ।
ਬਾਅਦ ਚ ਵੀ ਉਰੀ ਉਹ ਆਹ।
ਨਾਲੇ ਪੂਰੀ ਉਦਾਂ ਵੀ ਸਿਆਣਾ ਬੰਦਾ ਸੌਂਦਾ ਨਹੀਂ ਹੈਗਾ ਵਿੜਕੇ ਬਹੁਤ ਹੁੰਦੀ ਹੈ।
ਉਹ ਤਾਂ ਬਾਈ ਖੇਤ ਨੂੰ ਤੁਰੇ ਰਹਿੰਦੇ ਜਿੰਨਾ ਮਰਜ਼ੀ ਰੋਕ ਲਾ।
ਲਾਈਟ ਇਹੋ ਜਿਹੀ ਲਾਤੀ ਬਿੜਕ ਵਾਲੀ ਆਪਾਂ ਨੇ ਲਿਆ ਕੇ ਇੱਕ।
ਐਂ ਤਾਂ ਇੱਕ ਬੁਲਡੌਗ ਵੀ ਪਾਲਿਆ ਪਿਆ ਘਰ ਉਹ ਇੱਥੇ ਹੀ ਆਉਣਾ ਬਾਅਦ ਮਾ।
ਹਾਂ।
ਸਾਲਾ ਮੁਰਗੀਆਂ ਖਾ ਜੂ ਉਹ ਤਾਂ।
ਪੰਜ ਚਾਰ ਊਂ ਖੜੇ ਨੇ ਕਹਿੰਦੇ।
ਉਹ ਕਹਿੰਦਾ
ਨਹੀਂ ਹੈ ਉਹ ਪੂਰੀ ਕੁੱਤਾ ਤੇਜ਼ ਹੈ ਇਹਨਾਂ ਦਾ ਬਾਈ ਇਹਨਾਂ ਦਾ।
ਆਲੇ ਦੁਆਲੇ ਵਾਲੇ ਆ ਜਾਣੇ ਯਾਰ।
ਹਾਂ।
ਉਹ ਭੈਣੀ ਨਹੀਂ ਦੇਖਿਆ ਤਾਂ ਉਹਦੇ ਆਲੇ ਦੁਆਲੇ ਕੁੱਤੇ ਖੜੇ ਰਹਿੰਦੇ 24 ਘੰਟੇ।
ਐਂ ਤਾਂ ਜਾਲ ਲੱਗ ਜਾਣਾ ਫੇਰ ਤਾਂ ਨਹੀਂ ਵੜਦੇ ਹੈਗੇ।
ਅੰਦਰ ਨਹੀਂ ਵੜਦੇ।
ਨਾ ਨਾ ਅੰਦਰ ਨਹੀਂ ਵੜਦੇ ਹੈਗੇ ਬਾਹਰ ਮੁਸਕ ਨੂੰ ਖੜੇ ਰਹਿੰਦੇ ਆ।
ਮੁਸਕ ਨੂੰ ਹੀ ਖੜੇ ਰਹਿੰਦੇ ਆ।
ਜਾਲੀ ਮੋਟੀ ਹੁੰਦੀ ਆ ਬਾਈ ਉਹ।
ਹਾਂ।
ਉਹ ਤਾਂ ਜਾਲੀ ਮੋਟੀ ਆ।
ਜਾਲੀ ਮੋਟੀ ਹੁੰਦੀ ਨਹੀਂ ਤਾਂ ਫਿਰ ਤਾਂ ਲੋਕ ਨਾ ਚੱਕ ਲੈ ਜਾਣ।
ਉਦਾਂ ਵੀ ਬਾਈ ਜਿਹੜਾ ਬੀਮ ਆ ਨਾ ਕਾਫੀ ਚੌੜਾ 2 ਫੁੱਟ ਬਾਈ ਨਾ 2 ਬਾਈ 2 ਦਾ।
ਢਾਈ ਬਾਈ ਢਾਈ ਦਾ ਜਾਲੀ ਲੱਗਣੀ ਆ ਉੱਪਰ ਉਹ ਤੋਂ ਬਾਅਦ ਡੇਢ ਤਿੰਨ ਫੁੱਟ ਦਾ ਮੈਨੂੰ ਲੱਗਦਾ ਬੀਮ ਦੇਣਾ।
ਢਾਈ ਦਾ ਇਹ ਦੋ ਬਾਈ ਦੋ ਦਾ ਕਿੱਥੇ।
ਖਾਸਾ ਮਾਲ ਖਾ ਜਾਣਾ ਪੂਰੀ ਨੇ ਬੋਰੀ ਥੋਏ ਖਾ ਜੇ ਕਰਨੀ ਹੈਂ।
ਹੋਰ ਕਿਆ ਹੋਰ ਕਿਆ।
ਚੱਲ ਕਰ ਲੂ ਫਿਰ ਪੱਕੇ ਕੰਮ ਆ ਜਿੱਥੇ ਪਿੱਲਰ ਪੈ ਗਏ।
ਮਜ਼ਬੂਤੀ ਵੀ ਆ ਮਜ਼ਬੂਤੀ ਵੀ ਆ।
ਪਿੱਲਰ ਵਾਲਾ ਕੰਮ ਤੁਹਾਨੂੰ ਪਤਾ ਹੀ ਅੱਜ ਕੱਲ ਫਿਰ ਪੱਕ ਕਿਹੜੀ ਮਿੱਟੀ ਨਿਕਲੀ ਬਾਈ?
ਹਾਂ ਹੇਠਾਂ ਦੇ ਆਹਾ ਦੇਖ ਲੈ ਉੱਪਰ ਆ ਕਾਲੀ ਆ ਐਨੀ।
ਹਾਂ।
ਤੇ ਆਪਾਂ ਨੇ ਪਾ ਪਾ ਕੇ ਰੇਹ ਗਾਲੀ ਪਈ ਆ ਇਹ।
ਉਹ ਲਾਲ ਹਾਂ ਇਹ ਉਹੀ ਨਿਸ਼ਾਨੀ ਆ ਇਹ।
ਇਹ ਰੇਹ ਨੇ ਕਰਿਆ ਬਾਬੂ
ਉਪਜਾਊ ਉਪਜਾਊ ਕਰੀ ਵੀ ਆ ਕਹਿਣ ਦਾ ਭਾਵ ਇਹ।
ਹਾਂ
ਰੇਹਾਂ ਨੇ ਡਾਏ ਜਿਹੜੇ
ਹਾਂ।
ਕੁਛ ਵੀ ਲਾ ਲਾ ਦੇਸੀ ਰੇਹ ਲਾ ਲਾ ਦੂਏ ਰੇਹ ਪਾ ਕੇ ਆਪਾਂ ਨੇ ਉਪਜਾਊ ਕਰ ਲਿਆ ਥੱਲੜੀ ਮਿੱਟੀ ਦੂਈ ਆ,
ਕੁਛ ਵੀ ਲਾ ਲਾ। ਕਾਲੀ ਕਰਤੀ ਉਹ।
ਹੂੰ।
ਉਹ ਸਾਫ਼ ਮਿੱਟੀ ਸਮਝ ਲੈ ਇੱਕ ਲੇਖੇ ਦੀ।
ਹੂੰ।
ਪਰ ਇਹਦੇ 'ਚ ਫਸਲ ਘੱਟ ਹੋਣੀ ਹੈ ਲਾਲ ਮਿੱਟੀ 'ਚ।
ਹੂੰ। ਉਪਜਾਊ ਘੱਟ ਆ ਨਾ ਪੂਰੀ
ਉੱਪਰਲੀ ਮਿੱਟੀ 'ਚ ਫਸਲ ਵੱਧ
ਹੂੰ।
ਤੱਤ ਪੈਣੇ ਚ ਗਈ
ਰਲਾਈ ਜੀ ਹੋਣੀ ਉਹਦੀ ਸਮਾਨ ਸਮੂਨ ਖਾਸਾ ਪੈਂਦਾ ਇਹਦੀ
ਨਹੀਂ ਪੂਰੀ ਹੁਣ ਮਤਲਬ ਘਲਾੜੀ ਚਲਾਉਣੀ ਕਦਾਂ ਹੀ ਬਫਾਰੀ ਵੱਢਣੀ।
ਕਲਾੜੀ ਕਲਾੜੀ ਚਲਾਉਣੀ ਆ।
ਆ ਚੱਲੋ ਘਲਾੜੀ।
ਮੈਂ ਹੁਣ ਮੈਂ ਕਿਹਾ ਅੱਜ ਧੁੱਪਾਂ ਚੜ੍ਹ ਗਈ ਇੱਧਰ ਇੱਧਰ ਉਦਘਾਟਨ ਕਰ ਜਾਣਾ।
ਹਾਂ।
85 ਯਾਰ ਦੂਆ ਗੰਨਾ ਮਿਕਸ
19 ਆ ਥੋੜਾ ਜਿਹਾ।
19 ਚ ਵੀ ਰਸ ਮਿੱਠਾ ਹੁੰਦਾ ਪਰ ਉਹ ਕੈੜਾ ਹੁੰਦਾ ਥੋੜਾ ਕੈੜਾ ਉਹ ਜਿਹੜੀ ਮਿੱਲ ਵਾਲਾ ਨਹੀਂ ਫੇਲ ਕਰਿਆ ਜ਼ਿਮੀਂਦਾਰਾਂ ਵਾਸਤੇ ਤਾਂ ਬਹੁਤ ਬੈਨੀਫਿਟ ਤਾਂ 19 ਵੀ- ਜਿੰਨਾ 19 ਗੰਨੇ ਨੇ ਵਜਨ ਦਿੱਤਾ ਔਰ ਰਸ ਨਿਕਲਿਆ ਅਹ 85 ਵੀ ਫੇਲ ਆ ਉਹਦੇ ਸਾਹਮਣੇ ਕੈੜਾ ਹੁੰਦਾ
ਰਾਸ ਮਿੱਠਾ ਹੁੰਦਾ ਉਹ ਕਿਹੜਾ? ਮਿੱਠਾ
ਬਿਲਕੁਲ ਬਾਈ।
ਇੱਕ ਨਾਲੇ ਚੂਹਾ ਨਹੀਂ ਲੱਗਦਾ।
ਕਹਿਣ ਨੂੰ ਬਾਅਦ ਪਰ ਇੱਕ ਚੂਹਾ ਨਹੀਂ ਲੱਗਦਾ ਨਾ ਕੋਈ ਬਿਮਾਰੀ ਲੱਗਦੀ ਉਹਨੂੰ ਗਿਰਦਾ ਵੀ ਨਹੀਂ ਸਭ ਤੋਂ ਜ਼ਿਆਦਾ
ਹਮ, ਗਿਰਦਾ ਵੀ ਨਹੀਂ ਹੈਗਾ।
88 ਨੂੰ ਚੂਹਾ ਕਾਹਦੇ ਲੱਗਦਾ ਪੂਰੀ?
ਹੈ?
88 ਨੂੰ।
88 ਤਾਂ ਲੱਕੜੀ ਆ ਜਮਾਂ।
ਨਾ ਸੂਰ ਪੈਂਦਾ ਕਿ ਸੂਰ ਦੰਦਾਂ ਦੇ ਡਰਦਾ ਵੀ ਟੁੱਟ ਜਾਣੇ ਆ। ਦੋ ਦੰਦ ਐ
ਦੰਦਾ ਦਾ ਨਹੀਂ ਊਂ ਲੱਕੜੀ ਜੀ ਉਹਦੇ ਵਿੱਚ ਰਸ ਵੀ ਨਹੀਂ ਹੁੰਦਾ ਇੰਨਾ।
ਸਿੰਧੂ ਦੇ ਗਾਣੇ ਕਹਿੰਦਾ ਦੋ ਦੰਦ ਆ, ਉਹ ਵੀ ਡਰਦਾ ਕਿ ਟੁੱਟ ਨਾ ਜਾਵੇ। ਨੇੜੇ ਨੂੰ ਵੀ ਨੀ ਲੰਘਦਾ ਹੈ।
ਗੱਲ ਤਾਂ ਗੱਲ ਤਾਂ ਠੀਕ ਆ।
88 ਹੈਗੀ ਪਛੇਤੀ ਵੈਰਾਈਟੀ ਉਹਨਾਂ ਜਿੱਕਣਾ ਹੁਣ ਲਾਸਟ ਚ ਮਿੱਲ ਬੰਦ ਹੋਣਾ ਜਦ ਜੁਦ ਜਾ ਕੇ 88 ਠੂਸੀ ਚੱਲਦੇ ਆ।
ਹੂੰ ਹੂੰ ਕਿਹੜਾ ਬਹੁਤ ਆ
ਉਹਦੇ ਕਰਕੇ ਫਿਰ ਉਹ ਆਪਾਂ ਬੀਜਦੇ ਨਹੀਂ ਆਪਾਂ ਸਾਰੇ ਆਪਣਾ ਇਲਾਕਾ ਬੀਜਦਾ ਅਗੇਤੀ ਵੈਰਾਈਟੀ ਵੈਰਾਈਟੀ ਆ ਜਿਹੜੀ
18
ਹੂੰ
85 ਹੋ ਗਿਆ ਤੇਰਾ ਦ- ਦ- ਹੁਣ 238 ਵੀ ਇਹਨਾਂ ਨੇ ਦਰਮਿਆਨੀ ਚ ਪਾਤਾ ਦੂਈ ਉਹਦੇ ਚ।
ਹੂੰ ਬਿਲਕੁਲ ਬਾਈ
ਹੈਂ 18 ਹੋ ਗਿਆ ਜਿਹੜਾ ਇਹ ਵਧੀਆ ਗੰਨਾ ਇਹ ਕਿ ਵਧੀਆ ਜਿਹੀ ਗੱਲ ਪਰ ਨੁਕਸਾਨ ਇਹਨਾਂ ਦਾ ਵੀ ਵਿੱਚ ਸੂਰ ਚੂਹਾ ਖਰਾਬ ਕਰਦਾ ਇਹਨਾਂ ਨੂੰ।
ਪੂਰੀ ਨੇ ਬਾਈ ਸਪਰੇਅ ਕਰੀ ਤੇ
18 ਦਾ ਕਿਆ ਕਰੂੰਗੇ ਫਿਰ?
ਤਾਰਾਂ ਚਕਾ ਦੇਣੀ ਆਪਾਂ ਨੇ ਸਾਈਡ ਪਰ ਕਢਾ ਦਾਂਗੇ।
ਹਾਂ।
ਬਾਕੀ ਬਾਈ ਪੂਰੀ ਨੇ ਕੱਲ ਸਪਰੇਅ ਕਰੀ ਤੀ ਇਹਨੇ ਹੁਣ ਅਰਦਾਸ ਕਰਤੀ ਵੀ ਰੱਬਾ ਪੰਜ ਸੱਤ ਦਿਨ ਧੁੱਪੇ ਰੱਖੀ।
ਬਸ ਹੁਣ ਰੱਬ ਨੇ ਧੁੱਪਾਂ ਕੱਢਤੀ ਬਸ ਹੁਣ ਆਹੀ ਆਹੀ ਕੰਮ ਕਰ।
ਸਪਰੇਅ ਵੀ ਅਸਰ ਕਰੂਗੀ ਹੁਣ।
ਸਪਰੇਅ ਨੇ ਵੀ ਹੁਣ ਅਸਰ ਕਰਨਾ ਹੈ।
ਜਿਹੜੀ ਕਰੀ ਆ।
ਘਾਟਾ ਪਹਿਲਾਂ ਵੀ ਬਹੁਤ ਪੈ ਗਿਆ।
ਹੂੰ, ਤਿੰਨ ਚਾਰ ਵਾਰ ਪੰਪ ਚੱਕਣੇ ਪੈ ਗਏ। ਹੁਣ ਸਿਸਟਮ ਲੋਟ।
ਚੱਲ ਹੁਣ ਬਾਕੀ ਦੇਖਦੇ ਆਂ।
ਚਲਾ ਦੇ ਕੁਹਾੜਾ ਜਾ ਕੇ।
ਚੱਲੂ ਗੜਾਸਾ।
ਆਹੋਂ ਘਰ ਨੂੰ ਪਾਉਣ ਲੱਗ ਗਿਆ ਸਟੀਲ।
ਹਾਂ ਸਟੀਲ ਲਗਾ ਵਾਲੇ ਹੋ
ਹਾਂ। ਬਾਕੀ ਤੁਹਾਨੂੰ ਮਿਸਤਰੀ ਕਰਨੀ ਦਿਖਾ ਕੇ ਲਿਆਉਂਦਾ। ਪਾਲ ਠੇਕੇਦਾਰ ਜਿੰਦਾਬਾਦ।
ਫਿਰ ਇੱਧਰ ਬੰਨ ਲੈ ਦੂੰਗਾ ਛੱਡ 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 ਵਿੱਚ ਛੱਡ ਛੱਡ।
ਲਓ ਜੀ ਇੱਕ ਵਾਰ ਫੇਰ ਮਿੰਟ ਬਣਾਇਆ ਹੋਣ ਲੱਗਿਆ। ਲੇਬਲ ਲੂਬਲ ਚੈੱਕ ਕਰਦੇ ਹੋਏ ਬਾਈ। ਜਾਲ 'ਚ ਰੱਖਣੇ ਆ।
ਬਸ ਕੋਈ ਨਹੀਂ ਬਸ ਬਾਬੇ ਮੈਂ ਫੜਿਆ ਵਾ ਦੇਖ ਦੂੰ ਮੈਨੂੰ ਦੱਸ ਵੀ ਸਹੀ ਹੈ ਕਿ ਨਹੀਂ।
ਵਿੱਚੇ ਲੰਗਰ ਵੀ ਆ ਗਿਆ ਬਈ ਇੱਧਰ ਲੰਗਰ ਚੱਲਦਾ ਹੋਇਆ
ਕਰ ਸਕਦੇ
ਬਾਈ ਨੇ ਬਾਈ ਮੀਂਹ ਨਹੀਂ ਪਵਾਇਆ ਪੈਪ ਲਾ ਲਿਆ। ਕਹਿੰਦਾ ਧੁੱਪ ਮਨਜ਼ੂਰ ਆ ਮੀਂਹ ਨਹੀਂ ਮਨਜ਼ੂਰ ਹੈਗਾ। ਹਾਂ ਸਿੰਧੂ।
ਹਾਂ ਵਧੀਆ ਵਧੀਆ।
ਮੀਂਹ ਚਾਹੀਦਾ?
ਨਹੀਂ ਚਾਹੀਦਾ ਯਾਰ।
ਕਿ ਧੁੱਪ ਚਾਹੀਦੀ ਆ?
ਧੁੱਪ ਵੀ ਜ਼ਰੂਰੀ ਆ।
ਲੈ ਦੋਹੇ ਚੀਜ਼ਾਂ ਮੰਗਦੇ ਆ। ਬੱਲੇ ਬੱਲੇ ਇਹਨਾਂ ਨੇ ਪੈਪ ਕਿੱਡਾ ਬੱਲੇ ਬੱਲੇ।
ਮੈਂ ਪਾਣੀ ਨਹੀਂ ਆਇਆ
ਲੈਣੇ ਲਿਆ ਕਿਸੇ ਦੀ ਪੱਟ ਲਿਆ ਏ ਡੱਬੀ ਵੀ। ਮੁੱਲ ਲਿਆਏ ਕਿੱਦਾਂ?
ਹਾਂ
ਇਹਦਾ ਹੁਣ ਲਾ ਲਾ ਕੇ ਲੈਣੇ ਪੱਟ ਲਿਆ ਏ। ਮੈਨੂੰ ਉਹਦੇ ਵਾਲੀ ਲੱਗਦੀ ਏ ਜਿਹੜੀ।
ਆਹ ਤੈਂ ਚੱਕੀ ਆ
ਇਹਦਾ ਮੈਕ ਨੂੰ ਚਾਹੀਦਾ ਏ। ਮੈਂ ਕਿਹਾ ਕਿਆ ਕਰਨਾ ਇਹਦਾ? ਇਹ ਮੈਂ ਕਹਿੰਦਾ ਜੇ ਪਾਸ ਹੋਇਆ ਤਾਂ ਨਵਾਂ ਲਿਆਉਣਾ ਇਹਦੇ ਨਾਲ ਦਾ।
ਕਿੱਥੇ ਕੱਟ ਕਰਾਂ। ਮੋਟਰ ਦਾ ਹੈਂ, ਮੋਟਰ ਦਾ
ਜੇ ਨਾ ਪਾਸ ਹੋਇਆ ਫਿਰ।
ਨਾ ਕਰ
ਮੈਂ ਕਿਹਾ ਤਿੰਨ ਚਾਰ ਹਜ਼ਾਰ ਰੁਪਏ ਦਾ ਹੈ।
ਕਿਆ ਹਾਲ ਆ ਜੀ?
ਵਧੀਆ ਵਧੀਆ 300 ਰੁਪਏ ਗੱਡੀ ਧਵਾਉਣੀ ਆਹ ਤਸੱਲੀ ਨਾਲ ਜਿੰਨੀ ਮਰਜ਼ੀ ਗੱਡੀ ਧੋ ਲੈ।
ਹੂੰ।
ਲੈ ਲੈ ਮੈਂ ਵੀ ਟਰੈਕਟਰ ਮੈਂ ਧੋਣ ਤੇ ਮੈਂ ਸੁਪਰ ਸਿੱਧਾ ਧੋਣ
ਬਾਈ ਜਿਹੜੇ ਇਹ ਹੈ ਨਾ ਇਹ ਪੁਰਾਣਾ ਮਾਡਲ ਹੈ। ਇਹਦੇ ਕੇ ਸਿੰਧੂ ਸਮਾਨ ਨਹੀਂ ਮਿਲਦਾ। ਜਿਹੜੇ ਹੁਣ ਆਏ ਨਾ ਉਹਨਾਂ ਕੇ ਦੋ ਤਿੰਨ ਕੱਪ ਜੇ ਜਿਹਦੇ ਚ ਝਿੱਗ ਪੈਂਦੀ ਉਹ ਵੀ ਮਿਲਦਾ ਕਈ ਚੀਜ਼ਾਂ ਏ।
ਕਿੰਨੇ ਤੋਂ ਧੋਈ ਲੈ ਲੈਣੀ ਉਹਨੇ? ਉਹਨੇ ਕਿੰਨਾ 100 150 ਰੁਪਏ ਲੈਣਾ। ਮੈਂ ਤਾਂ ਸਾਰ ਦੂੰਗਾ ਪ੍ਰੈਸ਼ਰ ਬਹੁਤ ਉਹਨਾਂ ਤਕੜਾ ਪ੍ਰੈਸ਼ਰ ਮਾਰਨਾ। ਜਿੱਥੇ ਮਰਜ਼ੀ ਵਾੜ ਲੈ।
ਸਿੰਧੂ ਅੱਜ ਕਿੰਨੇ ਵਜੇ ਧੁੱਪ ਚੜ੍ਹ ਗਈ ਬਾਈ? ਸੱਚੀ ਦੱਸੀਂ।
ਅੱਜ ਸਵੇਰ ਦੀ ਚੜ੍ਹੀ ਵੀ ਆ।
ਕਿੰਨੇ ਵਜੇ ਦੀ?
ਸਾਢੇ ਨੌ। ਨੌ ਵਜੇ ਉਰੇ ਰੋਪੜ ਸਵੇਰ ਦੀ ਨਿਕਲੀ ਵੀ ਆ।
ਪਾ 11 ਪਾ ਉੱਠਿਆ ਤਾਂ 10 ਵਜੇ ਹੈ ਕਿੱਥੇ ਜਾਏ?
ਲੈ ਲੈ ਮੈਂ ਜਾ ਵੀ ਆਇਆ। ਰੋਪੜ।
ਲੈ।
ਹੋਰ?
ਕਾਹਨੂੰ ਝੂਠ ਬੋਲਦਾ ਰੋਪੜ ਜਾਇਆ ਹਾਂ।
ਉਹ ਮੈਂ ਜਾਣਾ ਤਾਂ ਜਾਣਾ ਤਾਂ ਕੰਮ ਤਾਂ ਮੈਂ ਜਾ ਵੀ ਆਇਆ।
ਅਮਨੇ ਨੂੰ ਬਾਈ ਫੋਨ ਕਰਿਆ ਵੀ ਤੇਰਾ ਟੁੱਲੂ ਪੰਪ ਚੱਲਣਾ ਕਹਿੰਦਾ ਵੀ ਘਰ ਤੇ ਚੱਕ ਲੈ ਜਾਓ। ਉਹ ਮਨਾ ਹੈਗਾ ਮੋਟਰ ਪਾ ਗਿਆ ਪਿਆ ਉਹਨੂੰ ਮਿਲ ਕੇ ਆਉਣਾ ਏ। ਕਹਿੰਦਾ ਮੈਂ ਤਾਂ ਰੱਬ ਦਾ ਨਾਂ ਲੈ ਕੇ ਪਾਣੀ ਛੱਡਤਾ ਮੀਂਹ ਤਾਂ ਪੈਣਾ ਹੀ ਨਹੀਂ ਹੈਗਾ।
ਮੀਂਹ ਨਹੀਂ ਪੈਣਾ।
ਹੈਂ? ਕਣਕਾਂ ਪਾਣੀ ਮੰਗਦੇ ਨੇ ਮੈਂ ਕਿਹਾ ਲਾ ਦੇ ਬਾਈ।
ਉਹ ਕਹਿੰਦਾ 26 ਜਨਵਰੀ ਨੂੰ ਮੀਂਹ ਪੈਣਾ ਮੈਂ ਪਾਣੀ ਨਹੀਂ ਲਾਉਣਾ।
ਪੂਰੀ ਸਪਰੇਅ ਲਿਆਇਆ ਮੈਂ ਦੇਖਿਆ ਸਕੂਟਰੀ ਪਰ ਸਪਰੇਅ ਕਰੂਗਾ। ਮੈਂ ਕਿਹਾ ਹਾਂ ਚੱਲ ਪੈਣੀ ਸਪਰੇਅ।
ਮੈਂ ਵੀ ਲਿਆਉਣੀ ਬਸ ਹੁਣ।
ਇਹਨਾਂ ਦੇ ਵੀ ਗੁੱਲੇ ਡਾ ਬਹੁਤ। ਸਪਰੇਅ ਤਾਂ
ਇਹਦਾ ਛਿੱਟਾ ਇਹਦਾ ਛਿੱਟਾ ਦੇਣਾ ਗੁੱਲੀ ਡੰਡੇ ਦਾ ਹਰੇਕ ਵਾਰ ਕਹੀ ਜਾਂਦਾ।
ਸਾਡੇ ਪਤਾ ਕਿਆ ਏ? ਸਾਡੇ ਮਸ਼ੀਨਾਂ ਬਹੁਤ ਆ ਪੱਟ ਵੀ ਦਿੰਦੇ ਅਸੀਂ।
ਨਹੀਂ ਛੱਟਾ ਹੀ ਇੰਨਾ ਦੇਣਾ ਵੀ ਸਾਲੀ ਕਣਕ ਹੋਵੇ ਨਾ ਗਾਂ ਨੂੰ ਗੁੱਲੀ ਡੰਡਾ ਹੀ ਰਹੇ।
ਪੱਟ ਦਿੰਦੇ ਨਾ। ਲੈ, ਕਣਕ ਉਹ ਵੀ ਨਾ।
ਤਿੰਨ ਮਸ਼ੀਨਾਂ ਤਿੰਨ।
ਕਹਿੰਦੂ ਚਲਾ ਦੇ ਹੁਣ। ਚੱਲ ਪਿਆ ਬਾਈ।
300 ਜ਼ਰੂਰ ਦੇਣਾ।
ਪਾਣੀ ਆ ਗਿਆ।
ਇੱਕ ਵਾਰ ਧੋਈ ਤੇਰੀ ਮੋੜ ਦੇਣੀ ਉਹ ਮਰਜ਼ੀ ਧੋਈ ਜਾਣੀ ਯਾਰ।
ਕਿੱਥੇ ਆਇਆ ਪਾਣੀ? ਚੱਲ ਪਿਆ ਉਹ ਚੱਲ ਪਿਆ। ਕਿਹੜਾ ਹੋਇਆ ਪਿਆ ਇਹ?
ਲੈ ਕੇ ਕੌਣ ਜਾਊਂਗਾ ਇਹਨੂੰ ਫਿਰ ਆਪਣੇ ਘਰੇ ਹੀ ਮਾਰਿਆ ਨਾਲੇ ਪਾਣੀ ਵੀ ਨੀ ਜ਼ਿਆਦਾ ਲੱਗਦਾ।
ਬਾਈ ਆ ਮੁੰਡੇ ਕੋ ਹੈਗੀ ਗੱਡੀ ਜੋਲੋ।
ਇਹਦੇ ਨਾਲ ਪਾਣੀ ਬਹੁਤ ਘੱਟ ਲੱਗਦਾ।
ਇਹਨੇ ਪਿੱਛੇ ਸਟਿੱਕਰ ਲਾਇਆ ਪਿਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਇਹ ਟੱਬ ਨਾਲ ਧੋ।
ਇਹਨੂੰ ਹੁਣ ਦੱਸ ਵੀ ਤੂੰ ਚਲਾਣਾ ਇਸ ਚੀਜ਼ ਦਾ ਜਿਹੜੀ ਪਿੱਛੇ ਲਿਖੀ ਹੁੰਦੀ ਆ।
ਚਲਾਨ ਕਹਿੰਦੇ।
ਹਾਂ ਕੁਛ ਵੀ।
ਚਲਾਨ ਨੰਬਰ ਪਲੇਟ ਦਾ ਵੀ ਚਲਾਨ। ਨੰਬਰ ਇਹ ਤਾਂ ਤਾਂ ਹੀ ਤਾਂ ਲੈ ਜਾਂਦੇ ਨੰਬਰ ਪਲੇਟ ਮੋਹਾਲੀ ਜਾ ਕੇ ਕਰ ਦੇਣਾ ਸਖਤਾਈ ਜਾ ਕੇ।
ਹਿੰਦੂ ਕਹਿੰਦਾ ਮੈਂ ਗੱਡੀ ਤਾਂ ਨਹੀਂ ਲੈ ਕੇ ਜਾਂਦਾ ਉਧਰ ਨੂੰ। ਉਹਨਾਂ ਨੇ ਟੈਂਪੂ ਕਰਕੇ ਆਉਣਾ ਪੈਣਾ। ਪੱਕੀ ਗੱਲ ਹੈ।
ਨੰਬਰ ਪਲੇਟ ਵੀ ਤੋਂ ਹੀ ਆ।
ਇੱਕ ਜਿਹੜੇ ਸਿਰ ਕੁਛ ਵੀ ਲਿਖ ਸਕਦੇ ਪਿੱਛੇ।
ਟਰਾਲਾ ਦਾ
ਕੁਛ ਵੀ ਲਿਖ ਸਕਦੇ।
ਸ਼ੀਸ਼ੇ 'ਤੇ ਨਹੀਂ ਲਿਖ ਸਕਦੇ ਥੱਲੇ ਲਿਖ ਸਕਦੇ ਆ। ਥੱਲੇ ਲਿਖਿਆ ਪਤਾ ਉਹਦੇ।
ਬਾਈ ਯਾਰ ਤੂੰ ਚੰਡੀਗੜ੍ਹ ਗੇੜਾ ਦਿਆ ਗੱਡੀ ਦਾ ਮੰਨ ਜੂਗਾ ਤੈਨੂੰ।
ਥੱਲੇ ਉਹਦੇ ਸਾਈਡਾਂ 'ਤੇ ਲਿਖਾ ਸਕਦੇ ਇਹਨੇ ਸਾਈਡਾਂ 'ਤੇ ਨਹੀਂ ਲਿਖਾ ਸਕਦੇ ਆਹ ਸਾਈਡ
ਹਾਂ
ਦੇ ਆਉਣਾ
ਲੱਗੀ ਬਸ ਜਿੱਥੇ ਲੱਗੀ ਵੀ ਉੱਥੇ
ਹਾਂ।
ਦੇ ਆਉਣਾ
ਲਿਖਿਆ ਵਾ।
ਟੈਂਪੂ ਕਰਕੇ ਆਉਣਾ ਪੈਣਾ ਉੱਧਰ ਤੇ।
ਟੈਂਪੂ ਕਾਹਤੇ ਜਾਣਾ ਨਾਲ ਇੱਕ
ਹਾਂ।
ਸ਼ੀਸ਼ੇ ਵੇਖ ਕੇ ਸੰਦ ਵਾਲੇ ਬਣਾ ਹੱਥ ਮਾਰਦੇ ਹੀ ਰਹਿ ਗਿਆ
ਪੁਲਿਸ ਵਾਲਾ ਬਾਹਰ ਲੈਣਾ ਬਸ।
ਨਹੀਂ ਬਾਈ ਕਾ ਗੁੱਟੀ ਨੋਟਾਂ ਦੀ ਰੱਖਣੀ ਜਿਹੜੇ 500 ਦਾ ਦੇ ਦੇ ਕਰਨਾ।
ਰਹਿ ਗਿਆ। ਨਹੀਂ ਬੰਦੇ।
ਹਾਂ ਹਾਂ।
ਨਹੀਂ ਰਿਸ਼ਵਤ ਦੇਣੀ ਨਹੀਂ ਹੈਗੀ ਨਾਲ ਪੁਲਿਸ ਵਾਲਾ ਬਾਹਰ ਇੱਕ ਵਾਰ।
ਨਹੀਂ ਬਾਈ ਇਹ ਪਾਣੀ ਹੁਣ ਮੀਂਹ ਪੈਣਾ ਨਹੀਂ ਹੈਗਾ ਆਸ ਨਹੀਂ ਹੈਗੀ।
ਹੂੰ।
ਨਹੀਂ ਹੈਗੀ।
ਮੈਨੂੰ ਅੱਜ ਪਤਾ ਲੱਗਿਆ ਕਹਿੰਦੇ ਜਿੰਨਾ ਲਸਣ ਨੂੰ ਪਾਣੀ ਲੱਗੂਗਾ ਨਾ ਓਨਾ ਲਸਣ ਮੋਟਾ ਹੁੰਦਾ।
ਹਾਂ। ਇਹ ਵੀ ਗੱਲ ਹੈ।
ਤੁਸੀਂ ਕਹਿੰਦੇ ਲਸਣ ਨੂੰ ਪਾਣੀ ਨਹੀਂ ਲਾਉਂਦੇ।
ਅਸੀਂ ਥੋੜੀ ਉਸ ਪੈਂਦੀ ਰਾਤ ਨੂੰ ਗਿੱਲਾ ਤਾਂ ਰਹਿੰਦਾ ਏ।
ਬੰਦਾ ਕਹਿੰਦਾ ਯਾਰ ਉਧਰ ਗਿਆ ਤਾਂ ਕੋਈ ਉੱਪਰ।
ਹਾਂ ਪਹਾੜ 'ਚ।
ਫੋਟੋ ਹੋਵੇ ਨਾ ਫੇਰ ਲੋਟ ਡਰ ਲੱਗਦਾ।
ਹਾਂ ਉਹ ਕਹਿੰਦੇ ਅਸੀਂ ਨਾ ਜਿੰਨਾ ਲਸਣ ਨੂੰ ਪਾਣੀ ਲਾਉਂਦੇ ਹਾਂ ਉਨਾ ਲਸਣ ਫੁੱਲਦਾ ਹੈ। ਤਾਂ ਇਸ ਕਰਕੇ ਮੈਂ ਫਿਰ ਉਹਦੀ ਗੱਲ ਪਰ ਅਮਲ ਕਰਕੇ ਮੈਂ ਕਿਹਾ ਚੱਲ ਲਾ ਕੇ ਦਿੰਦਾ ਆਪਾਂ ਨੇ ਕਿਹੜਾ
ਆ ਆ ਸ਼ਾਮਲ ਕਰ ਲਿਆ। ਜ਼ਿਆਦਾ ਮੋਟਾ ਵੀ ਨਾ ਕਰ ਲਈ ਐਡਾ ਐਡਾ ਮੋਟਾ ਕਿਤੇ ਇੱਕ ਪਾਥੀ ਹੋਵੇ ਪੋਥੀ ਜਿਹੀ ਪਾਉਣੀ ਪਈ ਕਦੇ।
ਨਹੀਂ ਦੇਖਿਆ ਵੈਸੇ ਮੈਂ ਅਸੀਂ ਫਗਵਾੜੇ ਗਏ ਤੇ।
ਇੰਨਾ ਨਹੀਂ ਹੁੰਦਾ ਇਹ ਹੁੰਦਾ ਇਹ ਮੈਂ ਦੇਖਿਆ ਜਿਹੜਾ ਆਪਾਂ ਵੱਟਾਂ ਮਿਲਾਉਂਦੇ ਨਾ ਉਹ ਫੁੱਲਦਾ ਏ ਜਿਹੜਾ ਆਪਾਂ ਬੱਦਲ ਹੀ ਲਾਉਂਦੇ ਹਾਂ।
ਜਿਗੜਾ ਸੀ ਲੈ ਪਿਆ। ਬਾਈ ਇੱਕ ਹੈ ਉਹ ਲਸਣ ਦੂਆ ਏ ਜਿਹੜਾ ਮੋਟੀ ਗੱਠੀ ਵਾਲਾ ਹੁੰਦਾ ਉਹ ਸਵਾਦ ਨਹੀਂ ਹੈਗਾ ਖਾਣ ਨੂੰ। ਜਿਹੜਾ ਦੇਸੀ ਲਸਣ ਹੀ ਵਧੀਆ ਏ।
ਉਹਨੇ ਸੋਨੀ ਨੇ ਦੇਖੀ ਕਿਹੜਾ ਲਾਇਆ ਪਤਾ ਨਹੀਂ ਪਾਕਿਸਤਾਨ ਦਾ।
ਉਹਦਾ ਪਾਕਿਸਤਾਨ ਹੁੰਦਾ
ਉਹੀ ਆ ਉਹੀ ਆ ਉਹੀ ਆ, ਉਹੀ ਆ, ਹੋਰ ਉਹ।
ਉਹ ਕਾਲਾ ਹੁੰਦਾ ਉਹ ਤਾਂ ਬੇੜਾ ਹੈ ਬਹੁਤ।
ਉਹ ਬੇਕਾਰ ਹੈ।
ਇਹ ਜਿਹੜਾ ਅਸੀਂ ਆਪਣੇ ਬਰੀਕ ਗੱਠੀ ਵਾਲਾ ਲਸਣ ਆ ਨਾ ਇਹ ਦੇਸੀ ਲਸਣ।
ਬਾਈ ਪੋਲਟਰੀ ਫਾਰਮ ਕਨੀ ਨਹੀਂ ਗੇੜਾ ਮਾਰਨ ਗਿਆ ਉਧਰ?
ਸਾਲੀ ਉੱਪਰ ਨੂੰ
ਜਾਣਾ ਯਾਰ ਹੁਣ।
ਨੇਤਰਵਾਨੇ ਕਨੀ ਦੇਖ ਕੇ
ਕਿਆ ਪਤਾ ਗਾਹਾਂ ਜਾਣਾ ਪੈ ਜਾਵੇ
ਹੂੰ ਕੰਮ
ਆਉਣਾ?
ਕਿਆ ਪਤਾ ਗਾਹਾਂ ਜਾਣਾ ਪੈ ਜਾਵੇ
ਕੰਮ ਕਰਨਾ ਸ਼ੁਰੂ ਉੱਥੇ ਵੀ।
ਨਹੀਂ ਪੱਥਰ ਰੱਖਤਾ ਕਹਿੰਦੇ ਹੈ।
ਮਿੱਟੀ ਪਾ ਦੇਣੀ।
ਫਾਰਮ ਵਧੀਆ ਵਧੀਆ
ਭਰਤ ਪਾਉਣਾ ਏ।
ਭਰਤ ਪਾਉਣਾ ਉੱਥੇ।
ਪਿਆ ਜੇ ਗਾਹਾਂ ਹੋਰ ਗਾਹਾਂ ਜਾਣਾ ਪੈ ਗਿਆ
ਵਾਹ। ਹੜਦਾ ਨਹੀਂ ਬਾਈ ਉੱਧਰ ਵੀ ਗੇੜਾ ਮਾਰ ਕੇ ਆਉਣਾ ਜਿੱਥੇ ਬਾਈ ਇਹਨਾਂ ਨੇ ਕੰਮ ਸ਼ੁਰੂ ਕਰਿਆ ਪਿਆ ਹੈ। ਤੇਰਾ ਬਾਈ ਗਿਆ ਤਾਂ ਨਹੀਂ ਹਾਲੇ ਤੂੰ ਉੱਥੇ?
ਹੁਣ ਤੁਹਾਡੀ ਟਾਈਮ 2000
ਗਿਆ ਨਹੀਂ ਹੈਗਾ ਇੱਟਾਂ ਉਟਾਂ ਸਿੱਧੀਆਂ ਬਸ।
ਹੂੰ ਜਦੋਂ ਤੂੰ ਜਾਇਆ ਪੋਲਟਰੀ ਫਾਰਮ ਕਰਨੀ?
ਨਹੀਂ ਮੈਂ ਨਹੀਂ ਉਹ ਯਾਰ ਕੰਮ ਕਰ ਲੈਣ ਦੇ ਕੋਈ
ਚਾ ਗੇੜਾ ਮਾਰ ਕੇ ਦੇਖ ਕੇ ਕਿਆ ਸਿਸਟਮ ਹੈ ਕਿੱਧਰ। ਕਿਆ ਕਰਨਾ?
ਇਹ ਭੈਣ ਤੇ ਮਸੀ ਧੁੱਪਾਂ ਨਿਕਲੀ ਮੈਂ ਨਾਲ ਆਣੀ ਆ।
ਮੈਸਾ ਕਿੰਨੇ ਸਾਲ ਹੋ ਗਏ ਜਿਹਨੂੰ ਕਿੰਨੇ ਮਹੀਨੇ ਹੋ ਗਏ ਮੈਂ ਨਾਲ ਆਈ ਨੂੰ?
ਹੋਰ ਯਾਰ ਇੰਨਾ ਹੋ ਗਿਆ ਮੈਂ ਨਾਲ ਆਈ ਨੂੰ
ਮੈਂ ਕਹਿੰਦਾ ਸਿਆਲ ਦੇ ਪਹਿਲਾਂ ਹੀ ਨਾ ਲਈਆਂ।
ਤੁਹਾਡੀ ਇਹ ਕਿਹੜਾ ਮਹੀਨਾ ਹੋ ਗਿਆ ਉਧਰ ਸਿਆਲ ਤੇ ਵੇਲਾ।
ਦੀਵਾਲੀ ਦੀਵਾਲੀ ਨਾਲ ਆਈ ਵੀ ਆ।
ਦੀਵਾਲੀ ਨੂੰ
ਬੱਲੇ ਬੱਲੇ। ਚੱਲ ਚੱਲਿਓ ਮੈਂ ਕਿਹਾ ਪਰਮਨ ਨਾਲ ਮੈਂ ਕਿਤੇ ਮੈਂ ਸਾਰੇ ਚੱਕਰਾਂ 'ਚ ਔਖਾ ਹੋ ਜਾਊਗਾ।
ਮਸੀ ਧੁੱਪਾਂ ਨਿਕਲੀ ਆ
ਮਸੀਂ ਧੁੱਪਾਂ ਨਿਕਲ ਗਈ ਹੈ।
ਜਿਹੜਾ ਚੈੱਕ ਕਰਦੀ ਆ ਨਾ ਤੁਹਾਡੇ ਨੂੰ।
ਹੋਰ ਕੀ
ਕਿਹਨੂੰ? ਟੁੱਲੂ ਪੰਪ ਮੈਂ ਸਫਰ?
ਪ੍ਰੋਜੈਕਟ
ਨਹੀਂ ਇਹਦਾ ਚੱਲਦਾ ਹੀ ਹੈ।
ਕਿਆ ਇਹ?
ਮੋਟਰ ਉਹ ਮੋਟਰਸਾਈਕਲ ਧੋਣੇ ਵਾਲਾ ਗੱਡੀ। ਸਕੂਟ ਨਹੀਂ ਯਾਰ ਕਿਰਾਇਆ ਪਰ ਲਿਆਂਦਾ ਏ
ਦੇਖੀਏ ਚਲਾ ਕੇ ਨੂੰ ਉਹ ਤਾਂ ਗੱਡੀ ਦੇ ਵਿੱਚ ਪਾਈਪ ਲਾਉਣਾ ਇਹਦੇ ਉਹਦੇ ਵਿੱਚ ਪਾਈਪ ਲਾ ਕੇ ਦੇਖ ਪਹਿਲਾਂ। ਪਰ ਇਹਨੂੰ ਤਾਰ ਵੀ
ਉਹ ਚ?
ਇਹ ਤਾਂ
ਲੱਗਣੀ ਹੈ ਨਾ।
ਹੂੰ।
ਬਾਲਟੀ ਨਾਲ ਹੀ ਚੱਲ ਪੈਣਾ।
ਬਾਲਟੀ ਨਾਲ।